ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਲੋ ਜੀ, ਆ ਗਏ ਆਪਾਂ ਰੋਜ਼ ਦੀ ਤਰ੍ਹਾਂ ਆਪਣੀ ਮਸ਼ੀਨ ਤੇ ਵਾਕ ਕਰਨ, ਰੇਸ ਲਾਉਣ ਤੇ ਆਪਣੀ ਸਿਹਤ ਦਾ ਆਪਾਂ ਧਿਆਨ ਰੱਖਦੇ ਹੋਏ ਜ਼ਰੂਰ ਇਸ ਮਸ਼ੀਨ ਦੇ ਉੱਤੇ ਆਪਾਂ ਚੌਵੀ ਘੰਟਿਆਂ ਚੋਂ ਘੰਟਾ, ਅੱਧਾ ਘੰਟਾ ਜਿਹੜਾ ਉਹ ਕੱਢਦੇ ਹਾਂ। ਇਹ ਹਰੇਕ ਨੂੰ ਕੱਢਣਾ ਚਾਹੀਦਾ ਹੈ ਨਾ। ਸਿਹਤ ਦਾ ਧਿਆਨ ਜੇ ਨਾ ਰੱਖਾਂਗੇ ਤਾਂ ਤੁਹਾਨੂੰ ਪਤਾ ਹੀ ਹੈ ਕਿਵੇਂ ਬਿਮਾਰੀਆਂ ਆਪਾਂ ਨੂੰ ਚੁੰਬੜਦੀਆਂ ਹੈ ਨਾ। ਆਪਣੀ ਸਿਹਤ ਦਾ ਆਪ ਧਿਆਨ ਰੱਖਣਾ ਜ਼ਰੂਰੀ ਹੈ। ਇਹਦੇ ਆਪਾਂ ਆਪ ਹੀ ਦੋਸ਼ੀ ਹੁੰਦੇ ਹਾਂ ਜਦੋਂ ਆਪਾਂ ਆਪਣੀ ਸਿਹਤ ਦਾ ਨਹੀਂ ਧਿਆਨ ਰੱਖਦੇ, ਇਕੱਲੇ ਦਵਾਈਆਂ ਖਾਣ 'ਤੇ ਆਪਾਂ ਮਜਬੂਰ ਹੋ ਜਾਂਦੇ ਹਾਂ। ਫਿਰ ਦੇਖੋ ਕਿਹੜੇ ਤਰ੍ਹਾਂ ਦੀਆਂ ਲੱਖਾਂ ਕਰੋੜਾਂ ਦੀਆਂ ਦਵਾਈਆਂ ਲੱਗਦੀਆਂ ਅਤੇ ਖਾਂਦੇ ਹਾਂ ਆਪਾਂ, ਕਿਉਂਕਿ ਪਹਿਲਾਂ ਤੋਂ ਆਪਾਂ ਸਿਹਤ ਦਾ ਧਿਆਨ ਨਹੀਂ ਰੱਖਦੇ, ਰੀਸ ਮਰੀਸੇ ਇਹੋ ਜਿਹਾ ਕੁਛ ਖਾਈ ਪੀ ਜਾਂਦੇ ਹਾਂ। ਖਾਣ ਪੀਣ ਦਾ ਵੀ ਬਿਲਕੁਲ ਧਿਆਨ ਨਹੀਂ ਰੱਖਦੇ ਆਪਾਂ। ਖਾਣ ਪੀਣ ਦਾ ਅਤੇ ਆਪਣੀ ਵਾਕ ਦਾ ਇਹ ਧਿਆਨ ਜ਼ਰੂਰ ਰੱਖੋ, ਟਾਈਮ ਕੱਢੋ, ਰੋਜ਼ਾਨਾ ਟਾਈਮ ਕੋਈ ਫਿਕਸ ਕਰੋ ਆਪਣਾ, ਹੈ ਨਾ, ਵੀ ਜੇ ਤੁਸੀਂ ਭੱਜ ਸਕਦੇ ਹੋ, ਰੇਸ ਲਾ ਸਕਦੇ ਹੋ, ਰੇਸ ਲਾਓ, ਜੇ ਊਂ ਵਾਕ ਨਾਰਮਲ ਤੁਰ ਕੇ ਨਾਰਮਲ ਤੁਰੋ, ਜਿਵੇਂ ਵੀ ਤੁਸੀਂ ਕਰ ਸਕਦੇ ਹੋ ਇਹ ਜ਼ਰੂਰ ਕਰੋ, ਇਹ ਜ਼ਰੂਰੀ ਹੈ। ਆਪਾਂ ਤਾਂ ਹੁਣ ਬਾਹਰ ਤੁਹਾਨੂੰ ਪਤਾ ਕੈਨੇਡਾ ਦੇ ਵਿੱਚ ਠੰਡ ਬਹੁਤ ਆ, ਹੁਣ ਸਨੋ ਪੈ ਰਹੀ ਹੈ ਅਤੇ ਤਾਂ ਕਰਕੇ ਹੁਣ ਇਸ ਮਸ਼ੀਨ 'ਤੇ ਆਪਾਂ ਕਰਦੇ ਹਾਂ। ਪਹਿਲਾਂ ਤਾਂ ਗਰਾਊਂਡ 'ਚ ਭੱਜ ਜਾਂਦੇ ਸੀ ਗਰਮੀ 'ਚ, ਹੁਣ ਬਾਹਰ ਸਨੋ ਤੁਹਾਨੂੰ ਦਿਖਾ ਦਿੰਦਾ ਮੈਂ, ਬਹੁਤ ਪਈ ਪਈ ਹੈ ਸਨੋ ਬਾਹਰ, ਕਾਫੀ ਸਨੋ ਪੈ ਰਹੀ ਹੈ। ਇਸ ਕਰਕੇ ਆਪਾਂ ਫਿਰ ਮਸ਼ੀਨ ਦੇ ਦੇ ਸਹਾਰੇ ਨਾਲ ਹੀ ਆਪਾਂ ਉਹਦਾ ਟਾਈਮ ਹੈ ਜਿਹੜਾ ਉਹ ਲਾਉਣੇ ਆ, ਜਿੰਨਾ ਕੁ ਨਿਕਲਦਾ ਘੰਟਾ ਅੱਧਾ ਘੰਟਾ ਹੈ ਨਾ, ਇਹ ਬਹੁਤ ਜ਼ਰੂਰੀ ਹੈ। ਅਤੇ ਇੱਕ ਖਾਣ ਪੀਣ ਦਾ, ਖਾਣ ਪੀਣ ਆਪਣਾ ਜ਼ਰੂਰ ਬਦਲੋ, ਮਿੱਠੇ ਨੂੰ ਤਾਂ ਬਿਲਕੁਲ ਹੀ ਛੱਡ ਦਿਓ, ਕੇਰਾਂ ਤੁਹਾਨੂੰ ਥੋੜ੍ਹਾ ਜਿਹਾ ਔਖਾ ਲੱਗੂ, ਥੋੜ੍ਹੇ ਘਾਣੇ ਚਿਰ 'ਚ ਹੀ ਤੁਹਾਡੀ ਜੀਭ ਦਾ ਸਵਾਦ ਆਪੇ ਬਦਲ ਜਾਣਾ ਅਤੇ ਤੁਹਾਨੂੰ ਆਪ ਹੀ ਪਤਾ ਲੱਗ ਜੂ ਵੀ ਕਿੰਨਾ ਫਰਕ ਪੈਂਦਾ। ਤੁਹਾਡਾ ਵਜ਼ਨ, ਜਿਹੜੇ ਭਾਈਆਂ 'ਚ ਭੈਣਾਂ 'ਚ ਵਜ਼ਨ ਵੱਧਦਾ, ਉਹ ਵਜ਼ਨ ਵੀ ਠੀਕ ਹੋ ਜਾਊਗਾ ਤੁਹਾਡਾ ਆਪੇ।
ਅਤੇ ਹੋਰ ਵੀ ਬਹੁਤ ਫਾਇਦੇ ਹੋ ਜਾਣੇ ਆ। ਇਹ ਤਾਂ ਹੁਣ ਚਾਰ ਦੱਸ ਹੀ ਰਹੇ ਤਾਂ ਡਾਕਟਰ ਵੀ ਮੰਨ ਰਹੇ ਆ ਨਾ। ਦੇਖੋ, ਡਾਕਟਰ ਖੁਦ ਸਭ ਇਹ ਚੀਜ਼ਾਂ ਜਿਹੜੀਆਂ ਮੁੱਲ ਦੀਆਂ ਮਿੱਠੇ ਵਾਲੀਆਂ ਸਭ ਖਾਣੋਂ ਹਟ ਗਏ। ਇਹ ਜੀਭ ਦੇ ਸਵਾਦ ਨੇ ਆਪਾਂ ਮਾਰਤੇ। ਇਹਨਾਂ ਨੂੰ ਰਸੋਈ ਦੇ ਵਿੱਚੋਂ ਮਿੱਠੇ ਨੂੰ ਕੱਢ ਦਿਓ ਜਮਾਂ, ਮਿੱਠਾ ਅਤੇ ਲੂਣ। ਇਹ ਆਪਾਂ ਨੂੰ ਭਾਵਾਂ ਦੀ ਕੋਈ ਤੰਦਰੁਸਤ ਬੰਦਾ ਉਹ ਵੀ ਛੱਡੋ ਇਹਨੂੰ, ਜੇ ਬਿਮਾਰੀ ਲੱਗ ਗਈ ਜਿਹਨੂੰ ਉਹਨੂੰ ਤਾਂ ਛੱਡਣਾ ਹੀ ਪੈਣਾ। ਅਤੇ ਪਰ ਜਿਹੜਾ ਤੰਦਰੁਸਤ ਆ ਉਹ ਪਹਿਲਾਂ ਹੀ ਆਪਦੇ ਚੁਕੰਨੇ ਹੋ ਜਾਓ ਵੀ ਇਹੋ ਜਿਹੀਆਂ ਚੀਜ਼ਾਂ ਆਪਾਂ ਨਹੀਂ ਖਾਣੀਆਂ। ਇਹਨੂੰ ਹੌਲੀ ਹੌਲੀ ਕਰਕੇ ਜਮਾਂ ਛੱਡ ਦਿਓ, ਚੰਗੇ ਰਹਾਂਗੇ ਵਧੀਆ। ਅਤੇ ਆਪਣੀਆਂ ਘਰ ਦੀਆਂ ਚੀਜ਼ਾਂ ਖਾਓ, ਖੇਤ ਦੇ ਵਿੱਚ ਜ਼ਰੂਰ ਲਾਓ, ਨਹੀਂ ਇੱਕ ਦੂਜੇ ਤੋਂ ਲੈ ਲਓ ਭਾਈ ਜਿਹਦੇ ਨਹੀਂ ਹੈਗੀਆਂ ਹੈ ਨਾ। ਕਿੰਨੀਆਂ ਆਪਾਂ ਨੂੰ ਕੁਦਰਤ ਨੇ ਚੀਜ਼ਾਂ ਦਿੱਤੀਆਂ ਖੇਤ ਦੇ ਵਿੱਚ, ਗਾਜਰ, ਮੂਲੀ, ਸ਼ਲਗਮ, ਚੁਕੰਦਰ, ਫਲ ਫਰੂਟ ਦੇ ਬੂਝੇ ਲਾਓ ਸਾਰੇ ਆਪਣੇ ਮੋਟਰਾਂ 'ਤੇ, ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ, ਜਿੱਥੇ ਵੀ ਲਾ ਸਕਦੇ। ਇਹਨਾਂ ਚੀਜ਼ਾਂ ਤੋਂ ਬਿਨਾਂ ਆਪਾਂ ਨਹੀਂ ਬਚ ਸਕਦੇ। ਜੇ ਤੁਸੀਂ ਮੁੱਲ ਦੀਆਂ ਚੀਜ਼ਾਂ ਖਾਈ ਜਾਓਗੇ, ਲੱਲਾ ਪੱਲਾ ਇਹ ਨਿਰਾ ਬਿਮਾਰੀ ਹੈ ਅਤੇ ਬਿਮਾਰੀਆਂ ਚੁੰਬੜਦੀਆਂ ਰਹਿਣਗੀਆਂ। ਤੁਹਾਨੂੰ ਪਤਾ ਹੀ ਆ ਹੁਣ ਕਿੰਨੀਆਂ ਇੱਕ ਨਾ ਦੂਜੇ ਤੀਜੇ ਘਰ ਦੇ ਵਿੱਚ ਹਰੇਕ ਦੇ ਬਿਮਾਰੀ ਕੋਈ ਨਾ ਕੋਈ ਇਹੋ ਜਿਹੀ ਨਾਮੁਰਾਦ ਬਿਮਾਰੀ ਵੀ ਜਿਹੜੀ ਆਪਾਂ ਨੂੰ ਲੱਗ ਜਾਂਦੀ ਹੈ। ਅਤੇ ਇਹ ਜ਼ਰੂਰੀ ਹੈ ਕਿ ਆਪਾਂ ਆਪਣੀਆਂ ਸਿਹਤ ਦਾ ਧਿਆਨ ਰੱਖੀਏ। ਕੰਮ ਧੰਦੇ ਤਾਂ ਚੱਲੀ ਜਾਣੇ ਆ, ਜੇ ਸਿਹਤ ਤੁਹਾਡੀ ਚੰਗੀ ਆ ਫੇਰ ਹੀ ਕੰਮ ਧੰਦੇ ਆ ਨਾ। ਕਿਤੇ ਇਕੱਲੇ ਕੰਮ ਧੰਦਿਆਂ 'ਚ ਰਹਿ ਜਾਓ ਅਤੇ ਸਿਹਤ ਦਾ ਧਿਆਨ ਹੀ ਨਾ ਆਪਾਂ ਰੱਖੀਏ ਹੈ ਨਾ, ਉਹ ਵੀ ਨਹੀਂ ਹੈਗਾ ਠੀਕ। ਅਤੇ ਇਹ ਜ਼ਰੂਰੀ ਆ ਆਪਾਂ ਆਪਣੀ ਸਿਹਤ ਵਾਸਤੇ ਟਾਈਮ ਕੱਢੋ, ਧਿਆਨ ਰੱਖੋ, ਚੰਗੀਆਂ ਚੀਜ਼ਾਂ ਖਾਓ, ਚੰਗਾ ਪੀਓ। ਇਹੀ ਸਾਰੇ ਬਿਮਾਰੀਆਂ ਦੇ ਕਾਰਨ ਨੇ। ਆਪਣੇ ਕੋਲ ਹਰੇਕ ਚੀਜ਼ ਹੁੰਦੀ ਹੈ ਖਾਣ ਵਾਲੀ, ਕੁਦਰਤ ਨੇ ਆਪਾਂ ਨੂੰ ਦਿੱਤੀ ਹੈ, ਧਰਤ ਕੁਦਰਤ ਨਾਲ ਧਰਤੀ 'ਚੋਂ ਪੈਦਾ ਹੁੰਦੀ ਹੈ ਖਾਣ ਵਾਸਤੇ। ਇਹੀ ਚੀਜ਼ਾਂ ਆਪਾਂ ਖਾਓ। ਕਿਉਂ ਮੁੱਲ ਦੀਆਂ ਚੀਜ਼ਾਂ 'ਚ ਕੀ ਕੀ ਪੈਂਦਾ, ਸਭ ਕੁਛ ਵੀਡੀਓ ਤੁਹਾਡੇ ਸਾਹਮਣੇ ਆਉਂਦੀਆਂ ਕੀ ਕੀ ਹੁੰਦਾ ਹੈ ਨਾ। ਅਤੇ ਕਿੰਨੇ ਕਿੱਡੇ ਰੋਗਾਂ ਤੋਂ ਲੋਕ ਮੁਕਤ ਹੋ ਗਏ ਆਪਦਾ ਖਾਣਾ ਬਦਲਣ ਦੇ ਨਾਲ ਹੀ।
ਜਿਹੜੇ ਇੰਨੇ ਇੰਨੇ ਇਲਾਜ ਮਹਿੰਗੇ ਕਰਾ ਕੇ ਵੀ ਬੰਦੇ ਨਹੀਂ ਬਚਦੇ ਹੈ ਨਾ, ਉਹ ਬਚੇ ਆ। ਇਹ ਮਿਸਾਲ ਆ, ਜਿਉਂਦੀ ਜਾਗਦੇ ਬੰਦੇ ਉਹ ਫਿਰਦੇ ਆ, ਵੱਡੇ ਵੱਡੇ ਡਾਕਟਰ ਵੀ ਅਤੇ ਹੋਰ ਵੀ। ਤੁਹਾਨੂੰ ਪਤਾ ਜਿਹਨੂੰ ਚੌਥੀ ਚੌਥੀ ਸਟੇਜ 'ਤੇ ਵਗ ਗਏ ਸੀਗੇ, ਭਿਆਨਕ ਉਹ ਕੈਂਸਰ ਦੀ ਜਿਹੜੀ ਬਿਮਾਰੀ ਹੈ। ਉਹ ਸੈੱਲ ਆ ਜਿਹੜੇ ਸਰੀਰ ਦੇ, ਉਹ ਕਹਿੰਦੇ ਮਿੱਠੇ 'ਤੇ ਹੀ ਪਲਦੇ ਆ। ਮਿੱਠਾ ਉਹਨਾਂ ਦੀ ਖੁਰਾਕ ਹੈ। ਜਿਹੜੇ ਕੈਂਸਰ ਦੇ ਸੈੱਲ ਨੇ, ਉਹ ਹਰੇਕ ਬੰਦੇ ਦੀ ਹੁੰਦੇ ਆ ਸਰੀਰ ਦੇ ਕਹਿੰਦੇ। ਅਤੇ ਜਦੋਂ ਉਹਨੂੰ ਮਿੱਠਾ ਦੇਈ ਜਾਂਦੇ ਆ, ਉਹੋ ਜਿਹੀਆਂ ਚੀਜ਼ਾਂ ਦੇਈ ਜਾਂਦੇ ਆ, ਉਹ ਬਾਹਲੇ ਗਿਣਤੀ ਵੱਧ ਜਾਂਦੀ ਹੈ ਉਹਨਾਂ ਦੀ, ਉੱਤੋਂ ਦੀ ਪੈ ਜਾਂਦੇ ਦੂਜਿਆਂ ਦੇ। ਜਿਹੜੀ ਆਪਣੀ ਫੌਜ ਹੈ ਕੁਦਰਤ ਨੇ ਦਿੱਤੀ ਹੋਈ ਹੈ ਸਰੀਰ ਦੇ ਵਿੱਚ, ਜਾਣੀ ਉਹ ਫੌਜ ਘੱਟ ਜਾਂਦੀ ਹੈ, ਫਿਰ ਉਹ ਦੂਜੀ ਫੌਜ ਜਿਹੜੀ ਵਿਰੋਧੀ ਹੁੰਦੀ ਆ ਉਹ ਉੱਤੋਂ ਦੀ ਪੈ ਜਾਂਦੀ ਹੈ, ਕਿਉਂਕਿ ਉਹਨੂੰ ਤਾਂ ਆਪਾਂ ਖੁਰਾਕ ਦਿੰਦੇ ਹਾਂ ਅਤੇ ਪਾਲਦੇ ਹਾਂ। ਜਦੋਂ ਉਹਨੂੰ ਖੁਰਾਕ ਮਿਲਦੀ ਹੈ, ਉਹ ਪਲਦੀ ਵੱਧਦੀ ਫੁੱਲਦੀ ਜ਼ਿਆਦਾ ਹੈ, ਉਹ ਉੱਤੋਂ ਦੀ ਪੈ ਜਾਂਦੀ ਹੈ। ਅਤੇ ਇਸੇ ਕਰਕੇ ਫਿਰ ਤੁਹਾਨੂੰ ਪਤਾ ਬਿਮਾਰੀ ਲੱਗ ਜਾਂਦੀ ਹੈ, ਵੱਧ ਜਾਂਦੀ ਹੈ। ਇਹ ਤਾਂ।